ਉਹ ਜਾਰੀ ਕਰ ਦਿੱਤੀ ਗਈ ਹੈ। ਦੱਸਦੇ ਕਿ Varinder Singh Brar ਐਸਐਸਪੀ Fazilka ਦੀ ਅਗਵਾਈ ਦੇ ਹੇਠ ਚੱਲ ਰਹੀ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਅਧੀਨ ਜਿਹੜਾ ਹੈ Fazilka ਪੁਲਿਸ ਨੇ ਵੱਡੀ ਕਾਰਵਾਈ ਕਰਦੇ ਹੋਏ ਇੱਕ ਨਸ਼ਾ ਤਸਕਰ ਦੀ ਜਾਇਦਾਦ ਤੇ ਬੁਲਡੋਜ਼ਰ ਚਲਾਇਆ। ਐਸਐਸਪੀ ਦੀ ਸ਼੍ਰੀ Varinder Singh Brar ਨੇ ਜਾਣਕਾਰੀ ਦਿੰਦੇ ਹੋਏ ਇਹ ਦੱਸਿਆ ਹੈ ਕਿ ਪਿੰਡ ਗੋਬਿੰਦਗੜ੍ਹ ਥਾਣਾ ਸਦਰ ਅਬੋਹਰ ਦੇ ਨਿਵਾਸੀ ਮੋਹਣਾ ਸਿੰਘ ਪੁੱਤਰ ਬਿੱਕਰ ਸਿੰਘ ਦੇ ਵੱਲੋਂ ਨਸ਼ੇ ਦੀ ਕਮਾਈ ਦੇ ਵਿੱਚੋਂ ਬਣਾਈ ਗਈ ਜਾਇਦਾਦ ਨੂੰ ਢਾਹ ਦਿੱਤਾ ਗਿਆ ਹੈ।
ਇਹ ਕਿ ਜਿਹੜਾ ਨਸ਼ਾ ਤਸਕਰ ਦੇ ਘਰ ਤੇ ਜਿਹੜਾ ਬੁਲਡੋਜ਼ਰ ਕਾਰਵਾਈ ਕੀਤੀ।
ਹਾਂ, ਇਹ ਆਪਣਾ ਨਸ਼ਾ ਤਸਕਰ ਹੈਗਾ ਸੀ ਮੋਹਨ ਸਿੰਘ son of Bikkar Singh, Gobindgarh ਦਾ ਰਹਿਣ ਵਾਲਾ, ਤੇ ਇਹ ਹੈਰੋਇਨ ਸਮਗਲਿੰਗ ਦਾ ਕੰਮ ਕਰਦਾ ਸੀਗਾ। ਇਹਦੇ ਤਿੰਨ ਪਰਚੇ ਦਰਜ ਹੈ ਤੇ ਕਾਫੀ ਦੇਰ ਤੋਂ ਕਰ ਰਿਹਾ ਸੀਗਾ। ਤੇ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਨਸ਼ਾ ਵਿਰੁੱਧ ਮੁਹਿੰਮ 'ਚ ਜਿਹੜਾ ਡੈਮੋਲੀਸ਼ਨਸ ਦਾ ਆਲ ਓਵਰ ਪੰਜਾਬ ਚੱਲ ਰਿਹਾ, ਉਹਦੇ ਚ ਅੱਜ Fazilka ਪੁਲਿਸ ਵੱਲੋਂ ਅਹ, ਜਿਹੜਾ ਉਹਦਾ ਘਰ ਡਿਮੋਲਿਸ਼ ਕੀਤਾ ਗਿਆ ਹੈ। ਉਹਦੇ ਇਹਦੇ ਕਾਫੀ ਦੇਰ ਤੋਂ ਇਹ drugs ਦਾ ਕੰਮ ਕਰ ਰਿਹਾ ਤੇ ਹੁਣ ਫਿਲਹਾਲ ਇਹ ਹੁਣ ਪਿੱਛੇ ਹੀ ਬਾਹਰ ਆਇਆ ਹੈਗਾ। ਤਿੰਨ ਪਰਚੇ ਤੇ ਤੇ ਪਹਿਲਾਂ ਦਰਜ ਹੈਗੇ ਆ। ਤੇ ਸਾਨੂੰ ਬਸ ਇਹੀ ਹੈਗਾ, ਸਾਰਿਆਂ ਨੂੰ ਇਹੀ ਅਪੀਲ ਹੈ ਕਿ ਆਪਾਂ ਨਸ਼ਾ ਤਿਆਗੀਏ, ਨਾ ਨਸ਼ਾ ਵੇਚੀਏ ਤੇ ਨਾ ਹੀ ਜਿਹੜਾ ਹੈਗਾ ਨਸ਼ਾ ਲੈਣਾ। ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਡੀ ਸਰ ਦੀ ਰਹਿਨੁਮਾਈ ਹੇਠ, ਜਿਹੜਾ ਇਕੱਲਾ ਅਸੀਂ ਇਹ ਨਹੀਂ ਹੈਗਾ ਕਿ ਅਸੀਂ ਕਾਰਵਾਈ ਕਰ ਰਹੇ ਹਾਂ ਕਰ ਰਹੇ ਹਾਂ। ਸਾਨੂੰ ਪਹਿਲਾਂ ਸਾਡਾ ਫਰਜ਼ ਇਹੀ ਹੈ ਕਿ ਅਸੀਂ ਜਿਹੜਾ ਇਹ ਕੋਹੜ ਨੂੰ ਘਰੋਂ ਘਰੋਂ ਕੱਢੀਏ। ਉਹਦੇ 'ਚ ਜਿਹੜਾ ਸਾਰਿਆਂ ਦਾ ਸਾਥ ਚਾਹੀਦਾ, ਸਾਰਿਆਂ ਦੇ ਸਾਥ ਬਿਨਾਂ ਇਹ ਪੋਸੀਬਲ ਨਹੀਂ ਹੈਗਾ। ਇਹਦੇ 'ਚ ਇੱਕ ਇੱਕ ਬੰਦੇ ਨੂੰ ਆਪਣਾ ਰੋਲ ਪਲੇ ਕਰਨਾ ਹੈਗਾ। ਜਦੋਂ ਤੋਂ ਬੱਚਾ ਆਪਣਾ ਜਨਮ ਲੈਂਦਾ ਤਾਂ ਪੇਰੈਂਟਸ ਦਾ, ਪੇਰੈਂਟਸ ਤੋਂ ਬਾਅਦ ਸਕੂਲ ਦਾ, ਸਕੂਲ ਤੋਂ ਬਾਅਦ ਉਸ ਤੋਂ ਬਾਅਦ ਆਪ ਦੋਸਤ ਦਾ, ਤੁਹਾਡੇ ਰਿਸ਼ਤੇਦਾਰਾਂ ਦਾ ਤੇ ਆਲੇ ਦੁਆਲੇ ਜਿਹੜੇ ਅਹ, ਸੱਜਣ ਹੈਗੇ ਆ, ਐਜੂਕੇਸ਼ਨਿਸਟ ਨੇ, ਹਨਾ, ਤੇ ਉਸ ਤੋਂ ਬਾਅਦ ਡਾਕਟਰਸ ਦਾ ਤੇ ਪੁਲਿਸ ਦਾ, ਇਹ ਸਾਰੇ ਕੰਬਾਈਨ ਮੈਂ ਕਹਿੰਦਾ ਇੱਕ ਪ੍ਰੋਸੈਸ ਹੈ, ਐਂਡ ਪ੍ਰੈਸ, ਜਿਹਤੋਂ ਬਿਨਾਂ ਕਿ ਆਪਾਂ ਅਧੂਰੇ ਹੈ। ਸੋ ਤੁਸੀਂ ਹੀ ਸਾਰਾ ਜਿਹੜਾ ਹੈਗਾ ਇਸ ਨੂੰ ਜਿਹੜਾ ਹੈਗਾ ਉੱਪਰ ਤੱਕ ਪਹੁੰਚਾਉਣਾ ਤੇ ਆਇਨਾ ਵੀ ਤੁਸੀਂ ਦਿਖਾਉਣਾ ਕਿੱਥੇ ਸੱਚ ਆ, ਕਿੱਥੇ ਕੀ ਹੋ ਰਿਹਾ ਹੈਗਾ। ਸੋ ਉਸ ਚੀਜ਼ ਨੂੰ ਜਿਹੜੇ ਹੈਗੀ ਆ ਅਸੀਂ ਪੁਲਿਸ ਪ੍ਰੈਸ ਮਿਲ ਕੇ ਬਹੁਤ ਹੀ ਜਿਹੜੇ ਹੈਗੇ ਆ ਅਹ ਇੱਕ ਦੂਜੇ ਨਾਲ ਮਿਲ ਕੇ ਇਹਨੂੰ ਆਪਾਂ ਅਹ ਜਿਹੜਾ ਸਫਲ ਬਣਾ ਰਹੇ ਹਾਂ। ਤੇ ਮੇਰੀ ਅਹ ਉਮੀਦ ਹੈ, ਮੈਂ ਸਾਰੇ Fazilka ਜਿਹਨਾਂ ਨੂੰ ਇਹੀ ਬੇਨਤੀ ਕਰਦਾ ਕਿ ਨਸ਼ਾ ਜਿਹੜਾ ਹੈਗਾ ਆਪਾਂ ਤਿਆਗਣਾ, ਪਰ ਜਿਹੜਾ ਬੰਦਾ ਖਰਾਬ ਕਰਦਾ, ਨਸ਼ਾ ਦੀ ਸਮਗਲਿੰਗ ਕਰਦਾ ਤੇ ਉਸ ਤੋਂ ਬਾਅਦ ਬਦਮਾਸ਼ੀ ਵੀ ਕਰਦਾ, ਤਾਂ ਉਹ ਮੈਂ ਅਸੀਂ ਟੋਲਰੇਟ ਨਹੀਂ ਕਰਨ ਦੇਣੀ। ਇਸ ਚੀਜ਼ 'ਚ ਅਸੀਂ ਸਕਸ਼ਮ ਹਾਂ। ਜੇ ਸਾਡਾ ਸਟਾਫ ਦਾ ਸਾਡਾ ਬੰਦਾ ਵੀ ਖਰਾਬ ਕਰੂਗਾ, ਬਖਸ਼ਿਆ ਨਹੀਂ ਜਾਊਗਾ ਤੇ ਕਦੇ ਵੀ ਕੋਈ ਇਨਫੋਰਮੇਸ਼ਨ ਆਊਗੀ, ਖੁੱਲ੍ਹੀ ਜੀ ਆਇਆਂ ਉਹਨੂੰ ਹੈਗਾ। ਸੋ ਅੱਜ ਦੀ ਜਿਹੜੀ ਇਸ ਮੁਹਿੰਮ ਦਾ ਡਿਮੋਲਿਸ਼ ਜਿਹੜਾ ਕੀਤਾ, ਸੋ ਇਹ Fazilka ਵੱਲੋਂ ਜਿਹੜਾ ਹੈਗਾ ਚੌਥੀ ਡਿਮੋਲੀਸ਼ਨ ਹੋਈ ਹੈਗੀ, ਅਸੀਂ ਜਿਹੜਾ ਡਰੱਗਸ ਸਮਗਲਰਸ ਦਾ ਕੀਤਾ ਤੇ ਇਹ ਜਿਹੜਾ।